ਉਧਰ ਸੰਸਦ ਮਾਲਵਿੰਦਰ ਸਿੰਘ ਕੰਗ ਨੇ ਕਾਂਗਰਸ ਨੂੰ ਸਵਾਲ ਕੀਤਾ ਹੈ ਕਿ ਕਾਂਗਰਸ ਨੇ ਕਿਸਾਨਾਂ ਦੇ ਕੰਮਾਂ ਦਾ ਮੁੱਦਾ ਸੰਸਦ ਦੇ ਵਿੱਚ ਕਿਉਂ ਨਹੀਂ ਉਠਾਇਆ? ਕਾਂਗਰਸ ਸਰਕਾਰ ਦੇ ਵਿੱਚ ਆਰਡੀਐਫ ਦੇ ਪੈਸੇ ਦੀ ਦੁਰਵਰਤੋਂ ਹੋਈ ਹੈ। ਕੀ ਕਾਂਗਰਸ ਨਹੀਂ ਚਾਹੁੰਦੀ ਕਿ ਨੌਜਵਾਨ ਨਸ਼ਾ ਛੱਡਣ ਜਾਂ ਪੰਜਾਬ ਦੇ ਵਿੱਚ ਉਦਯੋਗ ਦੀ ਤਰੱਕੀ ਦੇ ਖਿਲਾਫ ਹੈ? ਤਾਂ ਹੋਰ ਉਹਨਾਂ ਨੇ ਕਾਂਗਰਸ ਨੂੰ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਕਾਂਗਰਸ ਦੇ 99 ਮੈਂਬਰ ਪਾਰਲੀਮੈਂਟ ਹੈ, ਤਕਰੀਬਨ 100, ਤੇ ਕਾਂਗਰਸ ਨੇ ਕਿੰਨੀ ਵਾਰ ਕਿਸਾਨਾਂ ਦੀ ਗੱਲ ਲੋਕ ਸਭਾ 'ਚ ਕੀਤੀ ਹੈ? ਕਾਂਗਰਸ ਵਾਲੇ ਜਵਾਬ ਦੇਣ। ਔਰ ਦੂਜੀ ਗੱਲ, ਤੁਹਾਡੀ 5 ਸਾਲ ਸਰਕਾਰ ਰਹੀ ਹੈ ਕਾਂਗਰਸ ਦੀ ਪੰਜਾਬ 'ਚ, ਔਰ ਤੁਸੀਂ ਕਹਿੰਦੇ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ। ਕਰਜ਼ਾ ਤਾਂ ਤੁਸੀਂ ਕੀ ਮਾਫ ਕਰਨਾ ਹੈ? ਰੂਰਲ ਡਿਵੈਲਪਮੈਂਟ ਫੰਡ ਜਿਹੜਾ ਆ, ਉਹਦਾ ਜਿਹੜਾ ਵੱਡਾ ਸਕੈਮ ਹੋਇਆ, ਉਹ ਵੀ ਤੁਹਾਡੇ ਰਾਜ 'ਚ ਹੋਇਆ। ਉਦੋਂ ਕਾਂਗਰਸ ਦੇ ਐਮਪੀ ਕਿਉਂ ਨਾ ਬੋਲੇ? ਗੱਲ ਇਹ ਆ ਵੀ ਤੁਹਾਡੇ ਜਿਹੜਾ ਦੋਗਲਾ ਕਿਰਦਾਰ ਹੈ, ਜਦੋਂ ਤੁਸੀਂ ਸੱਤਾ 'ਚ ਹੁੰਦੇ ਹੋ ਉਦੋਂ ਤੁਹਾਨੂੰ ਕਿਸਾਨ ਭੁੱਲ ਜਾਂਦੇ ਆ। ਅੱਜ ਜਦੋਂ ਪੰਜਾਬ 'ਚ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਨੌਜਵਾਨਾਂ ਨੂੰ ਰੋਜ਼ਗਾਰ ਦੀ ਲੋੜ ਹੈ, ਪੰਜਾਬ ਦੇ ਰਸਤੇ ਬੰਦ ਕਰਨ ਨਾਲ ਪੰਜਾਬ ਦੀ ਇੰਡਸਟਰੀ, ਪੰਜਾਬ ਦੀ ਆਰਥਿਕ ਜਿਹੜਾ ਹੈ ਉਹ ਪ੍ਰਭਾਵਿਤ ਹੁੰਦੀ ਹੈ। ਜੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੀ ਬਿਹਤਰੀ ਲਈ ਇਹ ਕਦਮ ਚੁੱਕਿਆ ਹੈ ਤੇ ਕਾਂਗਰਸ ਨੂੰ ਕਿਸ ਗੱਲ ਦੀ ਪਰੇਸ਼ਾਨੀ ਹੈ? ਕਾਂਗਰਸ ਦੱਸੇ ਕਿ ਇਹ ਇੰਡਸਟਰੀ ਦੇ ਖਿਲਾਫ ਹੈ? ਕਿਆ ਕਾਂਗਰਸ ਪੰਜਾਬ ਦੇ ਕਾਰੋਬਾਰੀਆਂ ਦੇ ਖਿਲਾਫ ਹੈ? ਕੀ ਕਾਂਗਰਸ ਪੰਜਾਬ ਦੇ ਵਪਾਰ ਦੇ ਖਿਲਾਫ ਹੈ? ਕਾਂਗਰਸ ਆਪਣਾ ਸਟੈਂਡ ਕਲੀਅਰ ਕਰੇ। ਇਸ ਤਰ੍ਹਾਂ ਪਾਰਲੀਮੈਂਟ ਦੇ ਬਾਹਰ ਪ੍ਰੋਟੈਸਟ ਕਰਨ ਨਾਲ ਇਹ ਨਹੀਂ ਹੈ ਵੀ ਤੁਹਾਡੀ ਅਸਲੀਅਤ ਨਹੀਂ ਲੋਕ ਜਾਣਦੇ, ਤੁਹਾਡੀ ਅਸਲੀਅਤ ਜਾਣਦੇ ਆ, ਕਿਉਂਕਿ ਤੁਸੀਂ ਜਦੋਂ ਰਾਜ 'ਚ ਹੁੰਦੇ ਹੋ ਉਦੋਂ ਤੁਹਾਡਾ ਚਿਹਰਾ ਕੁਝ ਹੋਰ ਹੁੰਦਾ ਹੈ, ਜਦੋਂ ਤੁਸੀਂ ਹੁਣ ਆਪੋਜੀਸ਼ਨ 'ਚੋਂ ਤਾਂ ਤੁਹਾਡਾ ਚਿਹਰਾ ਕੁਝ ਹੋਰ ਹੈ। ਔਰ ਤੁਸੀਂ ਹਮੇਸ਼ਾ ਕਿਸਾਨਾਂ ਨਾਲ ਖਤਾ ਕੀਤੀ ਹੈ, ਧੋਖਾ ਕੀਤਾ ਹੈ। ਕਿਸਾਨੀ ਕਰਜ਼ਾ ਮਾਫੀ ਦੀ ਗੱਲ ਤੁਸੀਂ ਕਰਦੇ ਰਹੇ, 5 ਸਾਲ ਰਾਜ ਭੁਗਤ ਲਿਆ, ਕਿਹੜੀ ਮਾਫ ਕੀਤੀ? ਕਰਜ਼ਾ ਕੁਰਕੀ ਖਤਮ, ਕਿਸਾਨ ਨੂੰ ਪੂਰੀ ਰਕਮ, ਇਹੀ ਕਾਂਗਰਸ ਦਾ ਨਾਰਾ ਸੀ, ਲੇਕਿਨ ਉਹ ਨਾਰੇ ਦਾ ਕੀ ਬਣਿਆ? ਸੋ ਅੱਜ ਕਾਂਗਰਸ ਇਹ ਗੱਲ ਦੱਸੇ, ਪੰਜਾਬ ਕਾਂਗਰਸ, ਕੀ ਪੰਜਾਬ ਕਾਂਗਰਸ ਪੰਜਾਬ 'ਚ ਇੰਡਸਟਰੀ ਦੇ ਖਿਲਾਫ ਹੈ ਕਿ ਹੱਕ 'ਚ? ਕੀ ਪੰਜਾਬ ਕਾਂਗਰਸ ਟ੍ਰੇਡ ਦੇ ਖਿਲਾਫ ਹੈ ਤੇ ਹੱਕ 'ਚ ਹੈ? ਕੀ ਪੰਜਾਬ ਕਾਂਗਰਸ ਚਾਹੁੰਦੀ ਹੈ ਕਿ ਪੰਜਾਬ ਦੇ ਬਾਰਡਰ ਬੰਦ ਰਹਿਣ? ਇਹ ਆਪਣਾ ਸਟੈਂਡ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ।